Punjab ਦੇ ਨੌਜਵਾਨਾਂ ਅੰਦਰ ਪੜ੍ਹਨ ਦੀ ਆਦਤ ਨੂੰ ਉਤਸ਼ਾਹਿਤ ਕਰਨ ਦੇ ਮਕਸਦ ਨਾਲ ਪੇਂਡੂ ਲਾਇਬ੍ਰੇਰੀ ਯੋਜਨਾ ਅਧੀਨ ਅਤੀ ਆਧੁਨਿਕ ਲਾਇਬ੍ਰੇਰੀਆਂ ਦੀ ਸਥਾਪਨਾ ਕੀਤੀ ਜਾ ਰਹੀ ਹੈ। ਇਸ ਨਾਲ ਸਕੂਲੀ ਵਿਦਿਆਰਥੀਆਂ ਸਮੇਤ ਸਮਾਜ ਦੇ ਹੋਰ ਵਰਗਾਂ ਨੂੰ ਵੀ ਲਾਭ ਪ੍ਰਾਪਤ ਹੋਵੇਗਾ। ਵਰਤਮਾਨ ਸਮੇਂ ਪੰਜਾਬ ਭਰ 'ਚ ਕੁੱਲ ਇੱਕ ਸੌ ਛਿਆਨਵੇਂ ਪੇਂਡੂ ਲਾਇਬ੍ਰੇਰੀਆਂ ਕਾਰਜਸ਼ੀਲ ਹਨ ਅਤੇ ਇੱਕ ਸੌ ਪੈਂਤੀ ਨਿਰਮਾਣ ਅਧੀਨ ਹਨ। ਪੰਜਾਬ ਸਰਕਾਰ ਵੱਲੋਂ ਹਰੇਕ ਵਿਧਾਨ ਸਭਾ ਹਲਕੇ 'ਚ ਛੇ ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ, ਜਿਸ ਤੇ ਪ੍ਰਤੀ ਹਲਕਾ ਚੌਂਹਠ ਲੱਖ ਰੁਪਏ ਦੀ ਲਾਗਤ ਆਵੇਗੀ। ਇਸ ਪਹਿਲਕਦਮੀ ਦਾ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ 'ਚ ਉੱਤਮ ਪ੍ਰਦਰਸ਼ਨ ਕਰਨ ਅਤੇ ਵੱਖ-ਵੱਖ ਖੇਤਰਾਂ 'ਚ ਸੂਬੇ ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਏ। ਇਸ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ।
H D F C bank ਤੋਂ ਸਾਡਾ ਸਾਰਾ ਸਟਾਫ ਮੌਜੂਦ ਹੈ। ਗੱਲ ਕਰਦੇ ਸਰ, ਅੱਜ ਗੱਲ Cyber Security ਦੀ ਹੋ ਰਹੀ ਹੈ, ਸੋ ਕਿਸ ਤਰੀਕੇ ਦੇ ਚੈਲੰਜਸ ਮੋਸਟਲੀ ਲੋਕ ਫੇਸ ਕਰਦੇ ਨੇ, ਜੋ ਤੁਹਾਨੂੰ ਫੀਲ ਵੀ ਹੁੰਦਾ, ਲੋਕ ਆਉਂਦੇ ਨੇ ਬੈਂਕ ਦੇ ਵਿੱਚ, ਸਰ ਸਾਡੇ ਨਾਲ ਫਰਾਡ ਹੋ ਗਿਆ, ਇਹ ਦਿੱਕਤ ਹੋ ਗਈ, ਜ਼ਿਆਦਾ ਕੰਪਲੇਂਟਸ ਕਿਸ ਤਰੀਕੇ ਰਾਹੀਂ ਆ ਰਹੀਆਂ ਨੇ?
ਜ਼ਿਆਦਾ ਕੰਪਲੇਂਟਸ ਆਉਂਦੀਆਂ ਜੀ ਕਿ ਅ, ਜਿਸ ਤਰ੍ਹਾਂ ਕੋਈ ਵੀ ਅ, ਤੁਹਾਡੇ ਨਾਲ ਫੋਨ ਤੇ ਕਿਸੇ ਨੇ ਕਿਹਾ ਕਿਸੇ ਨੂੰ, ਜਾਂ ਇਲੈਕਟ੍ਰਿਸਿਟੀ ਬਿੱਲ ਦਾ ਕੋਈ ਮੈਸੇਜ ਆਇਆ, ਉਹਤੇ ਆਇਆ ਵੀ ਕਲਿੱਕ ਕਰੋ, ਉਹ ਵਾਲੀਆਂ ਪ੍ਰੋਬਲਮਸ ਆਉਂਦੀਆਂ। ਇਸ ਤਰੀਕੇ ਦੇ ਪ੍ਰੋਬਲਮਸ ਜ਼ਿਆਦਾ ਅੱਜ ਕੱਲ੍ਹ ਆ ਰਹੀਆਂ ਤੇ ਐਕਚੁਅਲੀ ਟਾਈਮ ਟੂ ਟਾਈਮ ਇਹ ਚੇਂਜ ਵੀ ਹੁੰਦੀਆਂ ਜਾ ਰਹੀਆਂ। ਉਹ ਵੀ ਲੋਕ ਆਪਣੇ ਆਪ ਨੂੰ ਮਤਲਬ ਨਵੀਆਂ ਨਵੀਆਂ ਚੀਜ਼ਾਂ ਨਾਲ ਅੱਗੇ ਆ ਰਹੇ ਆ ਤੇ ਪ੍ਰੋਬਲਮਸ ਜਿਹੜੀਆਂ ਹੈਗੀਆਂ ਉਹ ਆ ਰਹੀਆਂ। ਆਪਾਂ ਕਰਦੇ ਕੀ ਹੈ, Cyber Security ਦੇ ਵਿੱਚ ਆਪਾਂ ਕਰ ਤਾਂ ਰਹੇ ਹਾਂ, ਪੁਲਿਸ ਨਾਲ ਅਸੀਂ ਕਾਫੀ ਕੰਮ ਕਰ ਰਹੇ ਹਾਂ ਨਾਲ ਮਿਲ ਕੇ ਉਹਨਾਂ ਦੇ, ਬਟ ਉਹਦੇ 'ਚ ਵੀ ਪ੍ਰੋਬਲਮ ਇਹ ਹੈ ਕਿ ਉਹ ਇੱਕ ਸਟੈਪ ਅੱਗੇ ਹੀ ਰਹਿੰਦੇ ਆ, ਅਸੀਂ ਉਹ ਸਿਰਫ ਫੋਲੋ ਕਰ ਸਕਦੇ ਹਾਂ।
ਠੀਕ ਹੈ।
ਤੇ ਇਹਦੇ ਵਿੱਚ ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਤੁਸੀਂ ਪੈਸੇ ਦਾ ਟ੍ਰੇਲ ਜਿੰਨੀ ਜਲਦੀ ਤੋਂ ਜਲਦੀ ਆਪਾਂ ਪੈਸੇ ਨੂੰ ਆਪਾਂ ਫੜ ਸਕਦੇ ਹਾਂ ਜਾਂ ਇੱਕ ਦੂਜੇ ਬੈਂਕਸ ਦੇ ਵਿੱਚ ਰੋਕ ਸਕਦੇ ਹਾਂ, ਤਾਂ ਹੀ ਆਪਾਂ ਪੈਸਾ ਵਾਪਸ ਲੈ ਸਕਦੇ ਹਾਂ, ਨਹੀਂ ਤਾਂ ਪ- ਪੈਸਾ ਵਾਪਸ ਨਹੀਂ ਆਉਂਦਾ। ਜਿੰਨਾ ਇਹਦਾ ਟਾਈਮ ਲੈਗ ਜਿੰਨਾ ਹੋਏਗਾ। ਤੇ I would like ਕਿ ਸਾਰਿਆਂ ਨੂੰ ਮੈਂ ਕਹੂੰਗਾ ਕਿ ਜਿੰਨੀ ਜਲਦੀ ਜੇ ਤੁਹਾਡੇ ਨਾਲ ਕੋਈ ਐਸੀ ਵਾਰਦਾਤ ਹੋ ਵੀ ਜਾਂਦੀ ਹੈ ਤਾਂ ਜਲਦੀ ਤੋਂ ਜਲਦੀ ਉਹਨੂੰ ਰਿਪੋਰਟ ਕਰੋ, ਸੋ that ਅਸੀਂ ਉਸ ਪੈਸੇ ਨੂੰ ਫੜ ਸਕੀਏ, ਜਲਦੀ ਤੋਂ ਜਲਦੀ ਫੜ ਸਕੀਏ।
ਅੱਛਾ, ਜਦੋਂ ਆਪਾਂ ਦੇਖਦੇ ਹਾਂ ਕਈ ਵਾਰ ਬੱਚੇ ਨਾਲ ਕੋਈ ਵੀ ਪਰਸਨ ਹੈਗਾ, ਉਹ ਟ੍ਰਾਂਜੈਕਸ਼ਨ ਗਲਤ ਕਰ ਦਿੰਦਾ, ਪੈਸੇ ਭੇਜ ਦਿੰਦਾ ਜਾਂ ਉਹਦੇ ਇੱਕਦਮ ਬੈਂਕ ਚੋਂ ਕੱਟੇ ਜਾਂਦੇ ਨੇ, ਗਲਤ ਕੋਡ ਆ ਗਿਆ, ਸਕੈਨ ਕਰ ਦਿੰਦੇ ਨੇ, ਕੀ ਉਹਦਾ ਹੱਲ ਹੈ? ਮੁੜ ਵਾਪਸ ਆਉਂਦੇ ਨੇ ਉਹ ਪੈਸੇ?
ਪੈਸੇ ਵਾਪਸ ਆ ਜਾਂਦੇ। ਮੈਂ ਤੁਹਾਨੂੰ ਉਹੀ ਦੱਸ ਰਿਹਾ ਸੀਗਾ ਕਿ ਜਿੰਨੀ ਜਲਦੀ ਤੋਂ ਜਲਦੀ ਆਪਾਂ ਇਹਨੂੰ ਰਿਪੋਰਟ ਕਰ ਦਾਂਗੇ। ਅਸੀਂ ਕੀ ਹੈ, ਇੰਟਰ ਬੈਂਕ, ਸਾਰੇ ਬੈਂਕਸ ਆਪਸ 'ਚ ਲਿੰਕਡ ਹੁੰਦੇ ਆ, ਇੱਕੋ ਹੀ ਨੰਬਰ ਹੈਗਾ ਇੱਕ ਨੌਂ ਤਿੰਨ ਜ਼ੀਰੋ।
ਇੱਕ ਨੌਂ ਤਿੰਨ ਜ਼ੀਰੋ ਤੇ ਕਾਲ ਕਰੋਗੇ ਤਾਂ ਉਹ ਸਾਰੀਆਂ ਇੰਟਰ ਬੈਂਕ ਦੇ ਵਿੱਚ ਕਨੈਕਟਡ ਹੈਗੇ ਆ। ਜੇ ਇੱਕ ਬੈ- ਇੱਕ ਬੈਂਕ ਤੋਂ ਦੂਜੇ ਬੈਂਕ 'ਚ ਟ੍ਰਾਂਸਫਰ ਹੋ ਵੀ ਜਾਣਗੇ ਪੈਸੇ, ਤਾਂ ਅਸੀਂ ਜਿੰਨੀ ਜਲਦੀ ਰਿਪੋਰਟ ਕਰਾਂਗੇ, ਅਸੀਂ ਰੋਕ ਸਕਦੇ ਹਾਂ। ਅਸੀਂ ਪੈਸੇ ਦੀ ਟ੍ਰੇਲ, ਕਿਤੇ ਨਾ ਕਿਤੇ ਪੈਸਾ ਰੁਕ ਸਕਦਾ ਤੇ ਉਹ ਵਾਪਸ ਆ ਸਕਦਾ।
ਇਹਦੇ ਲਈ ਪਰਸਨ ਨੂੰ ਬੈਂਕ ਦੇ ਵਿੱਚ ਜਾਣਾ ਪੈਂਦਾ ਜਾਂ ਕਾਲ ਤੇ ਹੀ ਕੰਮ ਹੋ ਜਾਂਦਾ ਹੈ?
ਤੁਸੀਂ ਕਾਲ ਤੇ ਵੀ ਕਰ ਸਕਦੇ ਹੋ, ਕਾਲ ਤੇ ਵੀ ਕਰ ਸਕਦੇ ਹੋ, ਬੈਂਕ ਦੇ ਵਿੱਚ ਜਾਓਗੇ ਉੱਥੇ ਵੀ ਕਰ ਸਕਦੇ ਹੋ। ਜਿਹੜਾ ਇੱਕ ਡਾਇਲ ਜਿਵੇਂ ਇੱਕ ਇੱਕ ਦੋ ਹੈਗਾ, ਡਾਇਲ ਇੱਕ ਇੱਕ ਦੋ ਕਰੋਗੇ ਤਾਂ ਵੀ ਇੱਕ ਉੱਥੇ ਜਾ ਕੇ ਇੱਕੋ ਹੀ ਜਗ੍ਹਾ ਤੇ ਸਾਰੀਆਂ ਕੰਪਲੇਂਟ ਜਿਹੜੀਆਂ ਹੈਗੀਆਂ ਫਾਲ ਕਰਦੀਆਂ ਤੇ ਉਹ ਆਪਸ ਕਨੈਕਟਡ ਹੋ ਜਾਂਦੀਆਂ। ਸੋ ਨਾਟ ਅ
ਅਹ ਤੁਸੀਂ ਅੱਜ H D F C bank ਤੋਂ ਪਹੁੰਚੇ ਹੋਏ ਹੋ, ਕਿ ਬੈਂਕ ਦੇ ਦੁਆਰਾ ਉਹ ਬੈਂਕ ਦੇ ਵਿੱਚ ਵੀ ਕੋਈ ਇੱਦਾਂ ਦਾ ਡਿਪਾਰਟਮੈਂਟ ਹੁੰਦਾ ਜਾਂ ਕੋਈ ਪਰਸਨ ਜਦੋਂ ਕਸਟਮਰ ਤੁਹਾਡੇ ਕੋਲ ਆਉਂਦੇ ਨੇ, ਤੁਸੀਂ ਉਹਨਾਂ ਨੂੰ ਆਉਣ ਤੋਂ ਪਹਿਲਾਂ ਕੋਈ ਕੈਸ਼ ਜਮ੍ਹਾਂ ਕਰਾਉਣਾ ਹੈ, ਤੁਸੀਂ ਉਹਨੂੰ ਅਵੇਅਰ ਕਰਦੇ ਹੋ ਕਿ ਭਾਈ ਇੱਥੇ ਵੀ ਜਾ ਕੇ ਆਓ, ਇਹ ਵੀ ਚੀਜ਼ ਸਿੱਖੋ, ਇਹ ਵੀ ਤੁਹਾਡੇ ਕੰਮ ਦੀ ਹੈ, ਕੱਲ੍ਹ ਨੂੰ ਕੋਈ ਦਿੱਕਤ ਹੁੰਦੀ ਹੈ?
ਹਾਂਜੀ ਹਾਂ, ਬਿਲਕੁਲ ਕਰਦੇ ਹਾਂ। ਤੇ ਸਾਡਾ ਇੱਕ ਆਪਣਾ ਸੈੱਲ ਵੀ ਬਣਿਆ ਹੋਇਆ ਹੈਗਾ, Cyber Security ਦਾ ਇੱਕ ਪੂਰਾ ਸੈੱਲ ਬਣਿਆ ਹੋਇਆ ਹੈਗਾ, ਜਿਹਦੇ ਵਿੱਚ ਅਸੀਂ ਅ, ਮੈਂ ਤੁਹਾਨੂੰ ਜਿਵੇਂ ਦੱਸਿਆ, ਪੁਲਿਸ ਨਾਲ ਵੀ ਅਸੀਂ ਬਹੁਤ ਕਲੋਜ਼ਲੀ ਕੰਮ ਕਰ ਰਹੇ ਹਾਂ ਤੇ ਅਸੀਂ ਅ, ਇਹਨੂੰ ਰੋਕਣ ਦੀ ਕਾਫੀ ਹੱਦ ਤੱਕ ਜਿੰਨਾ ਵੀ ਬੈਂਕ ਦੀ ਤਰਫ ਤੋਂ ਕੋਸ਼ਿਸ਼ ਕਰ ਸਕਦੇ ਹਾਂ, ਜਿੰਨੀ ਜਲਦੀ ਸਾਨੂੰ ਅਸੀਂ ਪੈਸੇ ਨੂੰ ਰੋਕ ਸਕਦੇ ਹਾਂ, ਡੈਫੀਨੇਟਲੀ ਅਸੀਂ ਕਰਦੇ ਹਾਂ।
ਸੋ ਬਿਲਕੁਲ, ਬਹੁਤ ਸ਼ੁਕਰੀਆ। ਅਠਾਰਾਂ ਤੋਂ ਜ਼ਿਆਦਾ ਬੈਂਕਾਂ ਨੇ ਅੱਜ ਸ਼ਿਰਕਤ ਕੀਤੀ ਹੈ ਇੱਥੇ ਸੁਖਨਾ ਲੇਕ ਤੇ ਇਕੱਠੇ ਹੋਏ ਨੇ ਤੇ ਲੋਕਾਂ ਨੂੰ ਮੈਸੇਜ ਦਿੱਤਾ ਹੈ Cyber Security ਤੋਂ ਅਵੇਅਰ ਰਹਿਣ ਤੇ ਇੱਕ ਨੌਂ ਤਿੰਨ ਜ਼ੀਰੋ ਇੱਕ ਨੰਬਰ ਹੈ, ਕਿਸੇ ਨਾਲ ਕੋਈ ਫਰਾਡ ਹੁੰਦਾ ਉਹ ਕਾਲ ਕਰ ਸਕਦੇ ਨੇ, ਕਾਲ ਕਰਕੇ ਆਪਣੀ ਸ਼ਿਕਾਇਤ ਦਰਜ ਕਰਵਾ ਸਕਦੇ ਨੇ ਤੇ ਜਿਹੜੀ ਠੱਗੀ ਹੋਈ ਹੈ ਉਹ ਤੋਂ ਬਚ ਸਕਦੇ ਨੇ ਤੇ ਜਿਹੜੀ ਠੱਗੀ ਹੋ ਚੁੱਕੀ ਹੈ ਉਹਨੂੰ ਆਪਾਂ ਵਾਪਸ ਕਿਵੇਂ ਲੈ ਕੇ ਆਉਣਾ ਪੈਸਾ, ਉਹ ਵੀ ਉਹ ਦੱਸ ਦੇਣਗੇ। ਚੰਡੀਗੜ੍ਹ ਤੋਂ ਕੈਮਰਾ ਪਰਸਨ ਆਕਾਸ਼ ਨਾਲ Prince Garg, DainikSavera T V. H D F C bank ਤੋਂ ਸਾਡਾ ਸਾਰਾ ਸਟਾਫ ਮੌਜੂਦ ਹੈ। ਗੱਲ ਕਰਦੇ ਸਰ, ਅੱਜ ਗੱਲ Cyber Security ਦੀ ਹੋ ਰਹੀ ਹੈ, ਸੋ ਕਿਸ ਤਰੀਕੇ ਦੇ ਚੈਲੰਜਸ ਮੋਸਟਲੀ ਲੋਕ ਫੇਸ ਕਰਦੇ ਨੇ, ਜੋ ਤੁਹਾਨੂੰ ਫੀਲ ਵੀ ਹੁੰਦਾ, ਲੋਕ ਆਉਂਦੇ ਨੇ ਬੈਂਕ ਦੇ ਵਿੱਚ, ਸਰ ਸਾਡੇ ਨਾਲ ਫਰਾਡ ਹੋ ਗਿਆ, ਇਹ ਦਿੱਕਤ ਹੋ ਗਈ, ਜ਼ਿਆਦਾ ਕੰਪਲੇਂਟਸ ਕਿਸ ਤਰੀਕੇ ਰਾਹੀਂ ਆ ਰਹੀਆਂ ਨੇ?
ਜ਼ਿਆਦਾ ਕੰਪਲੇਂਟਸ ਆਉਂਦੀਆਂ ਜੀ ਕਿ ਅ, ਜਿਸ ਤਰ੍ਹਾਂ ਕੋਈ ਵੀ ਅ, ਤੁਹਾਡੇ ਨਾਲ ਫੋਨ ਤੇ ਕਿਸੇ ਨੇ ਕਿਹਾ ਕਿਸੇ ਨੂੰ ਜਾਂ ਇਲੈਕਟ੍ਰਿਸਿਟੀ ਬਿੱਲ ਦਾ ਕੋਈ ਮੈਸੇਜ ਆਇਆ, ਉਹਤੇ ਆਇਆ ਵੀ ਕਲਿੱਕ ਕਰੋ, ਉਹ ਵਾਲੀਆਂ ਪ੍ਰੋਬਲਮਸ ਆਉਂਦੀਆਂ। ਇਸ ਤਰੀਕੇ ਦੇ ਪ੍ਰੋਬਲਮਸ ਜ਼ਿਆਦਾ ਅੱਜ ਕੱਲ੍ਹ ਆ ਰਹੀਆਂ ਤੇ ਐਕਚੁਅਲੀ ਟਾਈਮ ਟੂ ਟਾਈਮ ਇਹ ਚੇਂਜ ਵੀ ਹੁੰਦੀਆਂ ਜਾ ਰਹੀਆਂ। ਉਹ ਵੀ ਲੋਕ ਆਪਣੇ ਆਪ ਨੂੰ ਮਤਲਬ ਨਵੀਆਂ ਨਵੀਆਂ ਚੀਜ਼ਾਂ ਨਾਲ ਅੱਗੇ ਆ ਰਹੇ ਆ ਤੇ ਪ੍ਰੋਬਲਮਸ ਜਿਹੜੀਆਂ ਹੈਗੀਆਂ ਉਹ ਆ ਰਹੀਆਂ। ਆਪਾਂ ਕਰਦੇ ਕੀ ਹੈ, Cyber Security ਦੇ ਵਿੱਚ ਆਪਾਂ ਕਰ ਤਾਂ ਰਹੇ ਹਾਂ, ਪੁਲਿਸ ਨਾਲ ਅਸੀਂ ਕਾਫੀ ਕੰਮ ਕਰ ਰਹੇ ਹਾਂ ਨਾਲ ਮਿਲ ਕੇ ਉਹਨਾਂ ਦੇ, ਬਟ ਉਹਦੇ 'ਚ ਵੀ ਪ੍ਰੋਬਲਮ ਇਹ ਹੈ ਕਿ ਉਹ ਇੱਕ ਸਟੈਪ ਅੱਗੇ ਹੀ ਰਹਿੰਦੇ ਆ, ਅਸੀਂ ਉਹ ਸਿਰਫ ਫੋਲੋ ਕਰ ਸਕਦੇ ਹਾਂ।
ਠੀਕ ਹੈ।
ਤੇ ਇਹਦੇ ਵਿੱਚ ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਤੁਸੀਂ ਪੈਸੇ ਦਾ ਟ੍ਰੇਲ ਜਿੰਨੀ ਜਲਦੀ ਤੋਂ ਜਲਦੀ ਆਪਾਂ ਪੈਸੇ ਨੂੰ ਆਪਾਂ ਫੜ ਸਕਦੇ ਹਾਂ ਜਾਂ ਇੱਕ ਦੂਜੇ ਬੈਂਕਸ ਦੇ ਵਿੱਚ ਰੋਕ ਸਕਦੇ ਹਾਂ, ਤਾਂ ਹੀ ਆਪਾਂ ਪੈਸਾ ਵਾਪਸ ਲੈ ਸਕਦੇ ਹਾਂ, ਨਹੀਂ ਤਾਂ ਪ- ਪੈਸਾ ਵਾਪਸ ਨਹੀਂ ਆਉਂਦਾ। ਜਿੰਨਾ ਇਹਦਾ ਟਾਈਮ ਲੈਗ ਜਿੰਨਾ ਹੋਏਗਾ। ਤੇ I would like ਕਿ ਸਾਰਿਆਂ ਨੂੰ ਮੈਂ ਕਹੂੰਗਾ ਕਿ ਜਿੰਨੀ ਜਲਦੀ ਜੇ ਤੁਹਾਡੇ ਨਾਲ ਕੋਈ ਐਸੀ ਵਾਰਦਾਤ ਹੋ ਵੀ ਜਾਂਦੀ ਹੈ ਤਾਂ ਜਲਦੀ ਤੋਂ ਜਲਦੀ ਉਹਨੂੰ ਰਿਪੋਰਟ ਕਰੋ, ਸੋ that ਅਸੀਂ ਉਸ ਪੈਸੇ ਨੂੰ ਫੜ ਸਕੀਏ, ਜਲਦੀ ਤੋਂ ਜਲਦੀ ਫੜ ਸਕੀਏ।
ਅੱਛਾ, ਜਦੋਂ ਆਪਾਂ ਦੇਖਦੇ ਹਾਂ ਕਈ ਵਾਰ ਬੱਚੇ ਨਾਲ ਕੋਈ ਵੀ ਪਰਸਨ ਹੈਗਾ, ਉਹ ਟ੍ਰਾਂਜੈਕਸ਼ਨ ਗਲਤ ਕਰ ਦਿੰਦਾ, ਪੈਸੇ ਭੇਜ ਦਿੰਦਾ ਜਾਂ ਉਹਦੇ ਇੱਕਦਮ ਬੈਂਕ ਚੋਂ ਕੱਟੇ ਜਾਂਦੇ ਨੇ, ਗਲਤ ਕੋਡ ਆ ਗਿਆ, ਸਕੈਨ ਕਰ ਦਿੰਦੇ ਨੇ, ਕੀ ਉਹਦਾ ਹੱਲ ਹੈ, ਮੁੜ ਵਾਪਸ ਆਉਂਦੇ ਨੇ ਉਹ ਪੈਸੇ?
ਪੈਸੇ ਵਾਪਸ ਆ ਜਾਂਦੇ। ਮੈਂ ਤੁਹਾਨੂੰ ਉਹੀ ਦੱਸ ਰਿਹਾ ਸੀਗਾ ਕਿ ਜਿੰਨੀ ਜਲਦੀ ਤੋਂ ਜਲਦੀ ਆਪਾਂ ਇਹਨੂੰ ਰਿਪੋਰਟ ਕਰ ਦਾਂਗੇ। ਅਸੀਂ ਕੀ ਹੈ, ਇੰਟਰ ਬੈਂਕ, ਸਾਰੇ ਬੈਂਕਸ ਆਪਸ 'ਚ ਲਿੰਕਡ ਹੁੰਦੇ ਆ, ਇੱਕੋ ਹੀ ਨੰਬਰ ਹੈਗਾ ਇੱਕ ਨੌਂ ਤਿੰਨ ਜ਼ੀਰੋ।
ਇੱਕ ਨੌਂ ਤਿੰਨ ਜ਼ੀਰੋ ਤੇ ਕਾਲ ਕਰੋਗੇ ਤਾਂ ਉਹ ਸਾਰੀਆਂ ਇੰਟਰ ਬੈਂਕ ਦੇ ਵਿੱਚ ਕਨੈਕਟਡ ਹੈਗੇ ਆ। ਜੇ ਇੱਕ ਬੈ- ਇੱਕ ਬੈਂਕ ਤੋਂ ਦੂਜੇ ਬੈਂਕ 'ਚ ਟ੍ਰਾਂਸਫਰ ਹੋ ਵੀ ਜਾਣਗੇ ਪੈਸੇ, ਤਾਂ ਅਸੀਂ ਜਿੰਨੀ ਜਲਦੀ ਰਿਪੋਰਟ ਕਰਾਂਗੇ, ਅਸੀਂ ਰੋਕ ਸਕਦੇ ਹਾਂ। ਅਸੀਂ ਪੈਸੇ ਦੀ ਟ੍ਰੇਲ, ਕਿਤੇ ਨਾ ਕਿਤੇ ਪੈਸਾ ਰੁਕ ਸਕਦਾ ਤੇ ਉਹ ਵਾਪਸ ਆ ਸਕਦਾ।
ਇਹਦੇ ਲਈ ਪਰਸਨ ਨੂੰ ਬੈਂਕ ਦੇ ਵਿੱਚ ਜਾਣਾ ਪੈਂਦਾ ਜਾਂ ਕਾਲ ਤੇ ਹੀ ਕੰਮ ਹੋ ਜਾਂਦਾ ਹੈ?
ਤੁਸੀਂ ਕਾਲ ਤੇ ਵੀ ਕਰ ਸਕਦੇ ਹੋ, ਕਾਲ ਤੇ ਵੀ ਕਰ ਸਕਦੇ ਹੋ, ਬੈਂਕ ਦੇ ਵਿੱਚ ਜਾਓਗੇ ਉੱਥੇ ਵੀ ਕਰ ਸਕਦੇ ਹੋ। ਜਿਹੜਾ ਇੱਕ ਡਾਇਲ ਜਿਵੇਂ ਇੱਕ ਇੱਕ ਦੋ ਹੈਗਾ, ਡਾਇਲ ਇੱਕ ਇੱਕ ਦੋ ਕਰੋਗੇ ਤਾਂ ਵੀ ਇਹ ਉੱਥੇ ਜਾ ਕੇ ਇੱਕੋ ਹੀ ਜਗ੍ਹਾ ਤੇ ਸਾਰੀਆਂ ਕੰਪਲੇਂਟ ਜਿਹੜੀਆਂ ਹੈਗੀਆਂ ਫਾਲ ਕਰਦੀਆਂ ਤੇ ਉਹ ਆਪਸ ਕਨੈਕਟਡ ਹੋ ਜਾਂਦੀਆਂ। ਸੋ ਨਾਟ ਅ
ਅਹ ਤੁਸੀਂ ਅੱਜ H D F C bank ਤੋਂ ਪਹੁੰਚੇ ਹੋਏ ਹੋ, ਕਿ ਬੈਂਕ ਦੇ ਦੁਆਰਾ ਉਹ ਬੈਂਕ ਦੇ ਵਿੱਚ ਵੀ ਕੋਈ ਇਦਾਂ ਦਾ ਡਿਪਾਰਟਮੈਂਟ ਹੁੰਦਾ ਜਾਂ ਕੋਈ ਪਰਸਨ ਜਦੋਂ ਕਸਟਮਰ ਤੁਹਾਡੇ ਕੋਲ ਆਉਂਦੇ ਨੇ, ਤੁਸੀਂ ਉਹਨਾਂ ਨੂੰ ਆਉਣ ਤੋਂ ਪਹਿਲਾਂ ਕੋਈ ਕੈਸ਼ ਜਮ੍ਹਾਂ ਕਰਾਉਣਾ ਹੈ, ਤੁਸੀਂ ਉਹਨੂੰ ਅਵੇਅਰ ਕਰਦੇ ਹੋ ਕਿ ਭਾਈ ਇੱਥੇ ਵੀ ਜਾ ਕੇ ਆਓ, ਇਹ ਵੀ ਚੀਜ਼ ਸਿੱਖੋ, ਇਹ ਵੀ ਤੁਹਾਡੇ ਕੰਮ ਦੀ ਹੈ, ਕੱਲ੍ਹ ਨੂੰ ਕੋਈ ਦਿੱਕਤ ਹੁੰਦੀ ਹੈ?
ਹਾਂਜੀ ਹਾਂ, ਬਿਲਕੁਲ ਕਰਦੇ ਹਾਂ ਤੇ ਸਾਡਾ ਇੱਕ ਆਪਣਾ ਸੈੱਲ ਵੀ ਬਣਿਆ ਹੋਇਆ ਹੈਗਾ, Cyber Security ਦਾ ਇੱਕ ਪੂਰਾ ਸੈੱਲ ਬਣਿਆ ਹੋਇਆ ਹੈਗਾ, ਜਿਹਦੇ ਵਿੱਚ ਅਸੀਂ ਅ, ਮੈਂ ਤੁਹਾਨੂੰ ਜਿਵੇਂ ਦੱਸਿਆ, ਪੁਲਿਸ ਨਾਲ ਵੀ ਅਸੀਂ ਬਹੁਤ ਕਲੋਜ਼ਲੀ ਕੰਮ ਕਰ ਰਹੇ ਹਾਂ ਤੇ ਅਸੀਂ ਅ, ਇਹਨੂੰ ਰੋਕਣ ਦੀ ਕਾਫੀ ਹੱਦ ਤੱਕ ਜਿੰਨਾ ਵੀ ਬੈਂਕ ਦੀ ਤਰਫ ਤੋਂ ਕੋਸ਼ਿਸ਼ ਕਰ ਸਕਦੇ ਹਾਂ, ਜਿੰਨੀ ਜਲਦੀ ਸਾਨੂੰ ਅਸੀਂ ਪੈਸੇ ਨੂੰ ਰੋਕ ਸਕਦੇ ਹਾਂ, ਡੈਫੀਨੇਟਲੀ ਅਸੀਂ ਕਰਦੇ ਹਾਂ।
ਸੋ ਬਿਲਕੁਲ, ਬਹੁਤ ਸ਼ੁਕਰੀਆ। ਅਠਾਰਾਂ ਤੋਂ ਜ਼ਿਆਦਾ ਬੈਂਕਾਂ ਨੇ ਅੱਜ ਸ਼ਿਰਕਤ ਕੀਤੀ ਹੈ ਇੱਥੇ ਸੁਖਨਾ ਲੇਕ ਤੇ ਇਕੱਠੇ ਹੋਏ ਨੇ ਤੇ ਲੋਕਾਂ ਨੂੰ ਮੈਸੇਜ ਦਿੱਤਾ ਹੈ Cyber Security ਤੋਂ ਅਵੇਅਰ ਰਹਿਣ ਤੇ ਇੱਕ ਨੌਂ ਤਿੰਨ ਜ਼ੀਰੋ ਇੱਕ ਨੰਬਰ ਹੈ, ਕਿਸੇ ਨਾਲ ਕੋਈ ਫਰਾਡ ਹੁੰਦਾ ਉਹ ਕਾਲ ਕਰ ਸਕਦੇ ਨੇ, ਕਾਲ ਕਰਕੇ ਆਪਣੀ ਸ਼ਿਕਾਇਤ ਦਰਜ ਕਰਵਾ ਸਕਦੇ ਨੇ ਤੇ ਜਿਹੜੀ ਠੱਗੀ ਹੋਈ ਹੈ ਉਹ ਤੋਂ ਬਚ ਸਕਦੇ ਨੇ ਤੇ ਜਿਹੜੀ ਠੱਗੀ ਹੋ ਚੁੱਕੀ ਹੈ ਉਹਨੂੰ ਆਪਾਂ ਵਾਪਸ ਕਿਵੇਂ ਲੈ ਕੇ ਆਉਣਾ ਪੈਸਾ, ਉਹ ਵੀ ਉਹ ਦੱਸ ਦੇਣਗੇ। ਚੰਡੀਗੜ੍ਹ ਤੋਂ ਕੈਮਰਾ ਪਰਸਨ ਆਕਾਸ਼ ਨਾਲ Prince Garg, DainikSavera T V. H D F C bank ਤੋਂ ਸਾਡਾ ਸਾਰਾ ਸਟਾਫ ਮੌਜੂਦ ਹੈ। ਗੱਲ ਕਰਦੇ ਸਰ, ਅੱਜ ਗੱਲ Cyber Security ਦੀ ਹੋ ਰਹੀ ਹੈ, ਸੋ ਕਿਸ ਤਰੀਕੇ ਦੇ ਚੈਲੰਜਸ ਮੋਸਟਲੀ ਲੋਕ ਫੇਸ ਕਰਦੇ ਨੇ, ਜੋ ਤੁਹਾਨੂੰ ਫੀਲ ਵੀ ਹੁੰਦਾ, ਲੋਕ ਆਉਂਦੇ ਨੇ ਬੈਂਕ ਦੇ ਵਿੱਚ, ਸਰ ਸਾਡੇ ਨਾਲ ਫਰਾਡ ਹੋ ਗਿਆ, ਇਹ ਦਿੱਕਤ ਹੋ ਗਈ, ਜ਼ਿਆਦਾ ਕੰਪਲੇਂਟਸ ਕਿਸ ਤਰੀਕੇ ਰਾਹੀਂ ਆ ਰਹੀਆਂ ਨੇ?
ਜ਼ਿਆਦਾ ਕੰਪਲੇਂਟਸ ਆਉਂਦੀਆਂ ਜੀ ਕਿ ਅ, ਜਿਸ ਤਰ੍ਹਾਂ ਕੋਈ ਵੀ ਅ, ਤੁਹਾਡੇ ਨਾਲ ਫੋਨ ਤੇ ਕਿਸੇ ਨੇ ਕਿਹਾ ਕਿਸੇ ਨੂੰ ਜਾਂ ਇਲੈਕਟ੍ਰਿਸਿਟੀ ਬਿੱਲ ਦਾ ਕੋਈ ਮੈਸੇਜ ਆਇਆ, ਉਹਤੇ ਆਇਆ ਵੀ ਕਲਿੱਕ ਕਰੋ, ਉਹ ਵਾਲੀਆਂ ਪ੍ਰੋਬਲਮਸ ਆਉਂਦੀਆਂ। ਇਸ ਤਰੀਕੇ ਦੇ ਪ੍ਰੋਬਲਮਸ ਜ਼ਿਆਦਾ ਅੱਜ ਕੱਲ੍ਹ ਆ ਰਹੀਆਂ ਤੇ ਐਕਚੁਅਲੀ ਟਾਈਮ ਟੂ ਟਾਈਮ ਇਹ ਚੇਂਜ ਵੀ ਹੁੰਦੀਆਂ ਜਾ ਰਹੀਆਂ। ਉਹ ਵੀ ਲੋਕ ਆਪਣੇ ਆਪ ਨੂੰ ਮਤਲਬ ਨਵੀਆਂ ਨਵੀਆਂ ਚੀਜ਼ਾਂ ਨਾਲ ਅੱਗੇ ਆ ਰਹੇ ਆ ਤੇ ਪ੍ਰੋਬਲਮਸ ਜਿਹੜੀਆਂ ਹੈਗੀਆਂ ਉਹ ਆ ਰਹੀਆਂ। ਆਪਾਂ ਕਰਦੇ ਕੀ ਹੈ, Cyber Security ਦੇ ਵਿੱਚ ਆਪਾਂ ਕਰ ਤਾਂ ਰਹੇ ਹਾਂ, ਪੁਲਿਸ ਨਾਲ ਅਸੀਂ ਕਾਫੀ ਕੰਮ ਕਰ ਰਹੇ ਹਾਂ ਨਾਲ ਮਿਲ ਕੇ ਉਹਨਾਂ ਦੇ, ਬਟ ਉਹਦੇ 'ਚ ਵੀ ਪ੍ਰੋਬਲਮ ਇਹ ਹੈ ਕਿ ਉਹ ਇੱਕ ਸਟੈਪ ਅੱਗੇ ਹੀ ਰਹਿੰਦੇ ਆ, ਅਸੀਂ ਉਹ ਸਿਰਫ ਫੋਲੋ ਕਰ ਸਕਦੇ ਹਾਂ।
ਠੀਕ ਹੈ।
ਤੇ ਇਹਦੇ ਵਿੱਚ ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਤੁਸੀਂ ਪੈਸੇ ਦਾ ਟ੍ਰੇਲ ਜਿੰਨੀ ਜਲਦੀ ਤੋਂ ਜਲਦੀ ਆਪਾਂ ਪੈਸੇ ਨੂੰ ਆਪਾਂ ਫੜ ਸਕਦੇ ਹਾਂ ਜਾਂ ਇੱਕ ਦੂਜੇ ਬੈਂਕਸ ਦੇ ਵਿੱਚ ਰੋਕ ਸਕਦੇ ਹਾਂ, ਤਾਂ ਹੀ ਆਪਾਂ ਪੈਸਾ ਵਾਪਸ ਲੈ ਸਕਦੇ ਹਾਂ, ਨਹੀਂ ਤਾਂ ਪ- ਪੈਸਾ ਵਾਪਸ ਨਹੀਂ ਆਉਂਦਾ। ਜਿੰਨਾ ਇਹਦਾ ਟਾਈਮ ਲੈਗ ਜਿੰਨਾ ਹੋਏਗਾ। ਤੇ I would like ਕਿ ਸਾਰਿਆਂ ਨੂੰ ਮੈਂ ਕਹੂੰਗਾ ਕਿ ਜਿੰਨੀ ਜਲਦੀ ਜੇ ਤੁਹਾਡੇ ਨਾਲ ਕੋਈ ਐਸੀ ਵਾਰਦਾਤ ਹੋ ਵੀ ਜਾਂਦੀ ਹੈ ਤਾਂ ਜਲਦੀ ਤੋਂ ਜਲਦੀ ਉਹਨੂੰ ਰਿਪੋਰਟ ਕਰੋ, ਸੋ that ਅਸੀਂ ਉਸ ਪੈਸੇ ਨੂੰ ਫੜ ਸਕੀਏ, ਜਲਦੀ ਤੋਂ ਜਲਦੀ ਫੜ ਸਕੀਏ।
ਅੱਛਾ, ਜਦੋਂ ਆਪਾਂ ਦੇਖਦੇ ਹਾਂ ਕਈ ਵਾਰ ਬੱਚੇ ਨਾਲ ਕੋਈ ਵੀ ਪਰਸਨ ਹੈਗਾ, ਉਹ ਟ੍ਰਾਂਜੈਕਸ਼ਨ ਗਲਤ ਕਰ ਦਿੰਦਾ, ਪੈਸੇ ਭੇਜ ਦਿੰਦਾ ਜਾਂ ਉਹਦੇ ਇੱਕਦਮ ਬੈਂਕ ਚੋਂ ਕੱਟੇ ਜਾਂਦੇ ਨੇ, ਗਲਤ ਕੋਡ ਆ ਗਿਆ, ਸਕੈਨ ਕਰ ਦਿੰਦੇ ਨੇ, ਕੀ ਉਹਦਾ ਹੱਲ ਹੈ, ਮੁੜ ਵਾਪਸ ਆਉਂਦੇ ਨੇ ਉਹ ਪੈਸੇ?
ਪੈਸੇ ਵਾਪਸ ਆ ਜਾਂਦੇ। ਮੈਂ ਤੁਹਾਨੂੰ ਉਹੀ ਦੱਸ ਰਿਹਾ ਸੀਗਾ ਕਿ ਜਿੰਨੀ ਜਲਦੀ ਤੋਂ ਜਲਦੀ ਆਪਾਂ ਇਹਨੂੰ ਰਿਪੋਰਟ ਕਰ ਦਾਂਗੇ। ਅਸੀਂ ਕੀ ਹੈ, ਇੰਟਰ ਬੈਂਕ, ਸਾਰੇ ਬੈਂਕਸ ਆਪਸ 'ਚ ਲਿੰਕਡ ਹੁੰਦੇ ਆ, ਇੱਕੋ ਹੀ ਨੰਬਰ ਹੈਗਾ ਇੱਕ ਨੌਂ ਤਿੰਨ ਜ਼ੀਰੋ। ਇੱਕ ਨੌਂ ਤਿੰਨ ਜ਼ੀਰੋ ਤੇ ਕਾਲ ਕਰੋਗੇ ਤਾਂ ਉਹ ਸਾਰੀਆਂ ਇੰਟਰ ਬੈਂਕ ਦੇ ਵਿੱਚ ਕਨੈਕਟਡ ਹੈਗੇ ਆ।
ਜੇ ਇੱਕ ਬੈ- ਇੱਕ ਬੈਂਕ ਤੋਂ ਦੂਜੇ ਬੈਂਕ 'ਚ ਟ੍ਰਾਂਸਫਰ ਹੋ ਵੀ ਜਾਣਗੇ ਪੈਸੇ, ਤਾਂ ਅਸੀਂ ਜਿੰਨੀ ਜਲਦੀ ਰਿਪੋਰਟ ਕਰਾਂਗੇ, ਅਸੀਂ ਰੋਕ ਸਕਦੇ ਹਾਂ। ਅਸੀਂ ਪੈਸੇ ਦੀ ਟ੍ਰੇਲ, ਕਿਤੇ ਨਾ ਕਿਤੇ ਪੈਸਾ ਰੁਕ ਸਕਦਾ ਤੇ ਉਹ ਵਾਪਸ ਆ ਸਕਦਾ।
ਇਹਦੇ ਲਈ ਪਰਸਨ ਨੂੰ ਬੈਂਕ ਦੇ ਵਿੱਚ ਜਾਣਾ ਪੈਂਦਾ ਜਾਂ ਕਾਲ ਤੇ ਹੀ ਕੰਮ ਹੋ ਜਾਂਦਾ ਹੈ?
ਤੁਸੀਂ ਕਾਲ ਤੇ ਵੀ ਕਰ ਸਕਦੇ ਹੋ, ਕਾਲ ਤੇ ਵੀ ਕਰ ਸਕਦੇ ਹੋ, ਬੈਂਕ ਦੇ ਵਿੱਚ ਜਾਓਗੇ ਉੱਥੇ ਵੀ ਕਰ ਸਕਦੇ ਹੋ। ਜਿਹੜਾ ਇੱਕ ਡਾਇਲ ਜਿਵੇਂ ਇੱਕ ਇੱਕ ਦੋ ਹੈਗਾ, ਡਾਇਲ ਇੱਕ ਇੱਕ ਦੋ ਕਰੋਗੇ ਤਾਂ ਵੀ ਇੱਕ ਉੱਥੇ ਜਾ ਕੇ ਇੱਕੋ ਹੀ ਜਗ੍ਹਾ ਤੇ ਸਾਰੀਆਂ ਕੰਪਲੇਂਟ ਜਿਹੜੀਆਂ ਹੈਗੀਆਂ ਫਾਲ ਕਰਦੀਆਂ ਤੇ ਉਹ ਆਪਸ ਕਨੈਕਟਡ ਹੋ ਜਾਂਦੀਆਂ। ਸੋ ਨਾਟ ਅ
ਅਹ ਤੁਸੀਂ ਅੱਜ H D F C bank ਤੋਂ ਪਹੁੰਚੇ ਹੋਏ ਹੋ, ਕਿ ਬੈਂਕ ਦੇ ਦੁਆਰਾ ਉਹ ਬੈਂਕ ਦੇ ਵਿੱਚ ਵੀ ਕੋਈ ਇੱਦਾਂ ਦਾ ਡਿਪਾਰਟਮੈਂਟ ਹੁੰਦਾ ਜਾਂ ਕੋਈ ਪਰਸਨ ਜਦੋਂ ਕਸਟਮਰ ਤੁਹਾਡੇ ਕੋਲ ਆਉਂਦੇ ਨੇ, ਤੁਸੀਂ ਉਹਨਾਂ ਨੂੰ ਆਉਣ ਤੋਂ ਪਹਿਲਾਂ ਕੋਈ ਕੈਸ਼ ਜਮ੍ਹਾਂ ਕਰਾਉਣਾ ਹੈ, ਤੁਸੀਂ ਉਹਨੂੰ ਅਵੇਅਰ ਕਰਦੇ ਹੋ ਕਿ ਭਾਈ ਇੱਥੇ ਵੀ ਜਾ ਕੇ ਆਓ, ਇਹ ਵੀ ਚੀਜ਼ ਸਿੱਖੋ, ਇਹ ਵੀ ਤੁਹਾਡੇ ਕੰਮ ਦੀ ਹੈ, ਕੱਲ੍ਹ ਨੂੰ ਕੋਈ ਦਿੱਕਤ ਹੁੰਦੀ ਹੈ?
ਹਾਂਜੀ ਹਾਂ, ਬਿਲਕੁਲ ਕਰਦੇ ਹਾਂ ਤੇ ਸਾਡਾ ਇੱਕ ਆਪਣਾ ਸੈੱਲ ਵੀ ਬਣਿਆ ਹੋਇਆ ਹੈਗਾ, Cyber Security ਦਾ ਇੱਕ ਪੂਰਾ ਸੈੱਲ ਬਣਿਆ ਹੋਇਆ ਹੈਗਾ, ਜਿਹਦੇ ਵਿੱਚ ਅਸੀਂ ਅ, ਮੈਂ ਤੁਹਾਨੂੰ ਜਿਵੇਂ ਦੱਸਿਆ, ਪੁਲਿਸ ਨਾਲ ਵੀ ਅਸੀਂ ਬਹੁਤ ਕਲੋਜ਼ਲੀ ਕੰਮ ਕਰ ਰਹੇ ਹਾਂ ਤੇ ਅਸੀਂ ਅ, ਇਹਨੂੰ ਰੋਕਣ ਦੀ ਕਾਫੀ ਹੱਦ ਤੱਕ ਜਿੰਨਾ ਵੀ ਬੈਂਕ ਦੀ ਤਰਫ ਤੋਂ ਕੋਸ਼ਿਸ਼ ਕਰ ਸਕਦੇ ਹਾਂ, ਜਿੰਨੀ ਜਲਦੀ ਸਾਨੂੰ ਅਸੀਂ ਪੈਸੇ ਨੂੰ ਰੋਕ ਸਕਦੇ ਹਾਂ, ਡੈਫੀਨੇਟਲੀ ਅਸੀਂ ਕਰਦੇ ਹਾਂ।
ਸੋ ਬਿਲਕੁਲ, ਬਹੁਤ ਸ਼ੁਕਰੀਆ। ਅਠਾਰਾਂ ਤੋਂ ਜ਼ਿਆਦਾ ਬੈਂਕਾਂ ਨੇ ਅੱਜ ਸ਼ਿਰਕਤ ਕੀਤੀ ਹੈ ਇੱਥੇ ਸੁਖਨਾ ਲੇਕ ਤੇ ਇਕੱਠੇ ਹੋਏ ਨੇ ਤੇ ਲੋਕਾਂ ਨੂੰ ਮੈਸੇਜ ਦਿੱਤਾ ਹੈ Cyber Security ਤੋਂ ਅਵੇਅਰ ਰਹਿਣ ਤੇ ਇੱਕ ਨੌਂ ਤਿੰਨ ਜ਼ੀਰੋ ਇੱਕ ਨੰਬਰ ਹੈ, ਕਿਸੇ ਨਾਲ ਕੋਈ ਫਰਾਡ ਹੁੰਦਾ ਉਹ ਕਾਲ ਕਰ ਸਕਦੇ ਨੇ, ਕਾਲ ਕਰਕੇ ਆਪਣੀ ਸ਼ਿਕਾਇਤ ਦਰਜ ਕਰਵਾ ਸਕਦੇ ਨੇ ਤੇ ਜਿਹੜੀ ਠੱਗੀ ਹੋਈ ਹੈ ਉਹ ਤੋਂ ਬਚ ਸਕਦੇ ਨੇ ਤੇ ਜਿਹੜੀ ਠੱਗੀ ਹੋ ਚੁੱਕੀ ਹੈ ਉਹਨੂੰ ਆਪਾਂ ਵਾਪਸ ਕਿਵੇਂ ਲੈ ਕੇ ਆਉਣਾ ਪੈਸਾ, ਉਹ ਵੀ ਉਹ ਦੱਸ ਦੇਣਗੇ। ਚੰਡੀਗੜ੍ਹ ਤੋਂ ਕੈਮਰਾ ਪਰਸਨ ਆਕਾਸ਼ ਨਾਲ ਪ੍ਰਿੰਸ ਗਰਗ, DainikSavera ਟੀਵੀ।